ਦਾਨਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜਹਾਦੀ ਗੁਰਪੁਰ ਨੂੰ 350 ਸਾਲਾਂ ਨੂੰ ਸਮਰਪਿਤ ਜਿੱਥੇ ਮਹਾਨ ਨਗਰ ਕੀਰਤਨ ਧੋਵਰੀ ਸਾਹਿਬ ਤੋਂ ਬਖ ਬਖ ਸੇਤਾਂ ਕਬਰ ਕਰਦਾ ਪੰਜਾਬ ਦੀ ਧਰਤੀ ਤੇ ਪਹੁੰਚਾ ਤੇ ਇਸੇ ਤਰ੍ਹਾਂ ਇਸੇ ਤਰਜ਼ ਦੇ ਉੱਤੇ ਮਟਰਨ ਸਾਹਿਬ ਤੋਂ ਬੰਦੇ ਕਿਰਪਾ RAM ਜੀ ਦੇ ਹੋਰ ਦਾ ਸਥਾਨ ਤੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ ਆ ਉਹ 15 ਨਵੰਬਰ ਨੂੰ ਇਤੋਂ ਆਰੰਭ ਕੀਤਾ ਜਾਊਗਾ ਜਿਹਦੇ ਸਬੰਧ ਦੇ ਵਿੱਚ ਜੰਮੂ ਤੇ ਕਸ਼ਮੀਰ ਸਰਕਾਰ ਦੇ ਨਾਲ رابطہ ਬਣਾਇਆ ਗਿਆ ਸੀ ਪਰ ਅੱਜ ਔਨਰੇਬਲ ਗਵਰਨਰ ਸਾਹਿਬ ਨਾਲ ਬੈਠ ਕੇ ਸਾਰਾ ਇਹ ਵਿਚਾਰ ਵਟਾਂਦਰਾ ਹੋਇਆ ਤੇ ਜਿਹਦੇ ਵਿੱਚ ਸਾਡੇ ਹੱਦ ਇੰਚਾਰਜ ਸਾਡੇ ਮਿਸ਼ਨ ਦੇ ਹਰਬਿੰਦਰ ਸਿੰਘ ਸਰਦਾਰ ਜਗਤਾਰ ਸਿੰਘ ਸਰਦਾਰ ਰਜੀਤ ਸਿੰਘ ਤੇ ਸਾਡੇ ਹੋਰ ਸਾਰੇ ਸੱਜਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਲੋਕਲ ਇਥੋਂ ਗੁਰਦੁਆਰਾ ਸਹਿਬਾਨਾਂ ਦੇ ਪ੍ਰਧਾਨ ਜਿਹੜੇ ਚੁਣੇ ਹੋਏ ਆ ਉਹ ਬੈਠ ਕੇ ਸਾਰਿਆਂ ਨੇ ਮੁਲਾਕਾਤ ਕੀਤੀ ਆ ਤੇ ਗਵਰਨਰ ਸਾਹਿਬ ਨੇ ਸਾਨੂੰ ਇਸ ਗੱਲ ਦੀ ਅਸ਼ੋਰੈਂਸ ਦਿੱਤੀ ਆ ਕਿ ਸਾਰਾ ਹੀ ਪੰਜਾਬ ਦੀ ਧਰਤੀ ਤੱਕ ਸਾਡਾ ਜਿਹੜਾ ਪ੍ਰਬੰਧ ਆ ਉਹ ਵਧੀਆ ਕੀਤਾ ਜਾਊਗਾ। ਸੋ ਅੱਜ ਉਹ ਪਰਮਿਸ਼ਨ ਮਿਲ ਗਈ ਆ ਤੇ ਅਸੀਂ 15 ਤਰੀਕ ਨੂੰ ਹੁਣ ਇਥੋਂ ਚਾਲੇ ਪਾਵਾਂਗੇ। ਨਾਲ ਅਸੀਂ ਉਹਨਾਂ ਨੂੰ 23 ਤੋਂ 25 ਤੱਕ ਦੇ ਜਿਹੜੇ ਸਮਾਗਮ ਆ ਉਹਨਾਂ ਦੇ ਵੀ ਇਨਵੀਟੇਸ਼ਨ ਦਿੱਤੀਆ ਤੇ ਉਹ ਵੀ ਹੁਣੇ ਕਿਹਾ ਭਈ ਅਸੀਂ ਬਿਲਕੁਲ ਪਹੁੰਚਾਂਗੇ ਤੇ ਅੱਜ ਇੱਥੇ ਸਾਡਾ ਖੜੇ ਹੋ ਕੇ ਪ੍ਰੈਸ ਕਾਨਫਰੰਸ ਕਰਨ ਦਾ ਪਰਪਸ ਸਰਦਾਰ ਗੁਰਮੀਤ ਸਿੰਘ ਮੇਰੇ ਨਾਲ ਖੜੇ ਆ ਜਿਹੜੇ ਇਥੋਂ ਦੇ ਪ੍ਰਧਾਨ ਆ ਕਿਉਂਕਿ ਕੋਸ਼ ਪ੍ਰਧਾਨ ਇਹਨਾਂ ਦੇ ਕੱਲ ਦੇ ਸ੍ਰੀ ਅਮਰਸਰ ਸਾਹਿਬ ਚਲ ਗਿਆ ਸੀ ਜਿਹਨਾਂ ਨੂੰ ਆਪਾਂ ਰਾਤ ਮਲੇ ਵੀ ਸੀਗੇ ਰਾਣਕੀ ਵਿਚਾਰ ਬਟਾਂਦਰਾ ਹੋਇਆ ਸੀ ਤਾਂ ਮੈਂ ਹੁਣ ਨਿਮਰਤਾ ਸਹਿ ਸਾਰੀ ਸਮੂਹ ਗਰਨਾਨਕ ਨੇ ਆ ਨਾਮ ਲੈਵਾ ਮਾਈ ਭਾਈ ਸ਼੍ਰੀ ਨਗਰਦਿਆਂ ਨੂੰ ਇਹ ਨਿਮਰਤਾ ਸਹਿਤ ਦੇ ਜੰਮੂ ਵਾਲਿਆਂ ਨੂੰ ਇਹ ਅਪੀਲ ਕਰਦਾ ਬੇਨਤੀ ਕਰਦਾ ਕਿ 15 ਤਰੀਕ ਨੂੰ ਮਟਰਨ ਸਾਹਿਬ ਤੋਂ ਇਹ ਆਰੰਭ ਹੋਊਗਾ ਨਗਰ ਕੀਰਤਨ ਜਿਹਦੇ ਵਿੱਚ ਆਪਾਂ ਸਾਰੇ ਹਿੱਤ ਛੱਡ ਕੇ ਕੇਵਲ ਦਾ ਕੇਵਲ ਗੁਰੂ ਨੂੰ ਸੰਮਖੋ ਕੇ ਇਹ ਨਗਰ ਕੀਰਤਨ ਦੇ ਵਿੱਚ ਆਪਾਂ ਹਾਜ਼ਰੀਆਂ ਭਰੀਏ ਜਿਹਦੀ ਸਮਾਪਤੀ ਜਾ ਕੇ ਸ਼੍ਰੀ ਆਨੰਦਪੁਰ ਸਾਹਿਬ ਹੋਣੀ ਹੈ ਸੋ ਉਹਨਾਂ ਦੇ ਵਿੱਚ ਮਹੰਤ ਮਨਜੀਤ ਸਿੰਘ ਜੀ ਅਚੇਚੇ ਤੌਰ ਤੇ ਉਹ ਵੀ ਅੱਜ ਪਹੁੰਚੇ ਸੀਗੇ ਸੋ ਸਾਰਿਆਂ ਨੇ ਬੈਠ ਕੇ ਗਵਰਨਰ ਸਾਹਿਬ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਤੇ ਵਿਚਾਰ ਵਟਾਂਦਰੇ ਤੋਂ ਬਾਅਦ ਉਹਨੇ ਸਾਨੂੰ ਅਸ਼ੋਰੈਂਸ ਵੀ ਦਿੱਤੀ ਆ ਕਿ ਤੁਸੀਂ ਸਾਨੂੰ ਸਾਰਾ ਰੂਟ ਤੈਅ ਕਰਕੇ ਦੇ ਦਿਓ ਤੇ ਅਸੀਂ ਉਹਦੇ ਅਕੋਰਡ ਨੂੰ ਦੀ ਟ੍ਰੈਫਿਕ ਦਾ ਤੇ ਸਾਰੇ ਸਿਕਿਉਰਟੀ ਦਾ ਆਂਦਰ ਵਿੱਚ ਉਹ ਸਾਰਾ ਤਕਰੀਬਨ ਕਰਾਂਗੇ ਸੋ ਇਹਦੀ ਸ਼ੁਰੂਆਤ ਭਾਵੇਂ ਮਟਨ ਸਾਹਿਬ ਤੋਂ ਹੋਣੀ ਆ ਪਰ ਇੱਕ ਅਸੀਂ ਵਿਸ਼ੇਸ਼ ਸਮਾਗਮ ਵੀ ਰੱਖਿਆ ਇੱਥੇ ਗੁਰਦੁਆਰਾ ਸ਼ਹੀਦ ਕਾਂਦੋਂ ਜਿਹਦੇ ਬੁਗਾ ਜਿਹਦੇ ਬੁਗਾ ਤੋਂ ਉਹ 15 ਤੀਕ ਨੂੰ ਸਵੇਰੇ ਇੱਥੇ ਅਮਰਤ ਵੇਲੇ ਦੀ ਦੀਵਾਨ ਸਜਣਗੇ ਤੇ ਅਰਦਾਸ ਕਰਕੇ ਫਿਰ ਉਥੋਂ ਮٹن ਸਾਹਿਬ ਤੋਂ ਇਹ ਨਗਰ ਕੀਰਤਨ ਦੀ ਪਰੰਪਤਾ ਹੋਗੀ ਸੋ ਜਿੰਨੇ ਵੀ ਸਾਰੇ ਸਾਡੇ ਜੋਗੀ ਇੱਥੇ ਪਹੁੰਚੇ ਆ ਸਾਰਿਆਂ ਦਾ ਹੀ ਜਿੰਦਿਆਂ ਡਗਾਈਆਂ ਤੋਂ ਧੰਨਵਾਦ ਕਰਦਾ ਤੇ ਗਵਰਨਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨੇ ਉੱਥੇ ਆਉਣ ਦਾ ਵੀ ਵਾਅਦਾ ਕੀਤਾ ਤੇ ਸਾਰੀ ਆ ਜਿਹੜੀ ਸਿਕਿਉਰਟੀ ਵਗੈਰਾ ਤੇ ਸਾਰਾ ਹੀ ਰੂਟ ਦਾ ਆ ਉਹ ਵੀ ਸਾਰਾ ਉਹਨੇ ਸਾਡੇ ਨਾਲ ਚਾਹੀ ਚਾਹੀ ਸਵੀਕਾਰ ਕੀਤਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਬਖਸ਼ਾ ਸਾਰਾ ਵਾਹਿਗੁਰੂ